ਬੱਲਿਓ ਸੇਵਕਾ, ਆ ਕੰਮ ਤੇ ਖਤਰੇ ਵਾਲਾ ਹੀ ਹੈ। ਆ ਦੇਖੋ ਜਰਾ, ਚਿੱਟੇ ਰੰਗ ਦੀ ਫੋਰਚੂਨਰ ਗੱਡੀ ਅਚਾਨਕ ਬੱਸ ਦੇ ਅੱਗੇ ਆ ਗਈ ਹੈ ਤੇ ਜਿਹੜਾ ਬੱਸ ਦਾ ਚਾਲਕ ਹੈ ਉਹ ਗੱਡੀ ਨੂੰ ਓਵਰਟੇਕ ਕਰਨਾ ਚਾਹੁੰਦਾ, ਬਾਰ-ਬਾਰ ਹਾਰਨ ਮਾਰ ਰਿਹਾ, ਹਾਰਨ ਤੇ ਹਾਰਨ ਮਾਰ ਰਿਹਾ ਹੈ, ਪਰ ਫੋਰਚੂਨਰ ਗੱਡੀ 'ਚ ਬੈਠਾ ਡਰਾਈਵਰ ਰਿਵਾਲਵਰ ਬਾਹਰ ਲਹਿਰਾ ਰਿਹਾ, ਖਿੜਕੀ ਰਾਹੀਂ ਰਿਵਾਲਵਰ ਲਹਿਰਾ ਰਿਹਾ ਔਰ ਫੋਰਚੂਨਰ ਵਾਲੇ ਡਰਾਈਵਰ ਦੀ ਹਿੰਮਤ ਦੇਖੋ, ਦਲੇਰੀ ਦੇਖੋ, ਉਹ ਰੋਡਵੇਜ ਦੇ ਬੱਸ ਦੇ ਡਰਾਈਵਰ ਨੂੰ ਪਿਸਤੌਲ ਹਵਾ 'ਚ ਲਹਿਰਾ ਕੇ ਬੱਸ ਪਿੱਛੇ ਰਹਿਣ ਦਾ ਇਸ਼ਾਰਾ ਕਰ ਰਿਹਾ ਹੈ। ਇਹ ਇਸ਼ਾਰੇ ਦਾ ਮਤਲਬ ਕੀ ਸੀ? ਬੱਸ ਨੂੰ ਰੋਕਣਾ ਚਾਹੁੰਦਾ ਸੀ, ਬੱਸ ਦੇ ਵਿੱਚ ਕੋਈ ਵੱਡਾ ਕਾਂਡ ਕਰਨਾ ਚਾਹੁੰਦਾ ਸੀ। ਇਸ ਗੱਡੀ 'ਚ ਕੌਣ ਕੌਣ ਸੀ, ਕੀ ਕਰਨਾ ਚਾਹੁੰਦੇ ਸੀ? ਬੱਸ ਵਾਲੇ ਨੇ ਹਿੰਮਤ ਨਹੀਂ ਹਾਰੀ। ਬੇਸ਼ੱਕ ਡਰ ਗਈਆਂ ਸਵਾਰੀਆਂ, ਡਰ ਗਿਆ ਸੀ ਰੋਡਵੇਜ ਡਰਾਈਵਰ, ਪਰ ਉਹਨੇ ਹਿੰਮਤ ਨਹੀਂ ਹਾਰੀ ਔਰ ਇਸ ਫੋਰਚੂਨਰ ਨੂੰ ਕ੍ਰਾਸ ਕਰਦਾ ਹੈ, ਗੱਡੀ ਨੂੰ ਕ੍ਰਾਸ ਕਰਕੇ ਲੈ ਜਾਂਦਾ ਔਰ ਅੱਗੇ ਟੱਪ ਜਾਂਦਾ, ਅੱਗੇ ਜਾ ਕੇ ਇਸ ਫੋਰਚੂਨਰ ਨੂੰ ਰੋਕਣ ਦੇ ਲਈ ਗੱਡੀ ਟੇਢੀ ਕਰਕੇ ਲਗਾ ਦਿੰਦਾ ਹੈ। ਪਰ ਇਹ ਫੋਰਚੂਨਰ ਵਾਲਾ ਉੱਥੇ ਕਿਸੇ ਦੀ ਪਰਵਾਹ ਕੀਤੇ ਬਗੈਰ ਗੱਡੀ ਜਿਹੜੀ ਹੈ ਇੱਕ ਮੋਟਰਸਾਈਕਲ ਤੇ ਚੜਾਉਣ ਤੱਕ ਜਾਂਦਾ ਹੈ ਔਰ ਫੋਰਚੂਨਰ ਉੱਥੋਂ ਕੱਢ ਕੇ ਲੈ ਜਾਂਦਾ ਹੈ। ਔਰ ਇਹ ਸਟੰਟਬਾਜ਼ ਇਸ ਫੋਰਚੂਨਰ ਤੇ ਖੌਫਨਾਕ ਡਰਾਈਵਰ ਨੂੰ, ਜਿਹਨੇ ਮਾਹੌਲ ਦੇ ਵਿੱਚ ਇੰਨਾ ਖੌਫ ਪੈਦਾ ਕਰ ਦਿੱਤਾ ਸੀ, ਸਾਰੇ ਸਹਿਮ ਗਏ ਸੀ, ਔਰ ਉਹਨੂੰ ਵੀ ਗ੍ਰਿਫਤਾਰ ਕਰ ਲਿਆ, ਗੱਡੀ ਵੀ ਆਪਣੇ ਕਬਜ਼ੇ ਵਿੱਚ ਲੈ ਲਈ ਹੈ। ਫਿਲਹਾਲ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਜੋ ਘਟਨਾ ਹੈਗੀ ਹੈ, ਇਹ ਹਰਿਆਣੇ ਦੀ ਘਟਨਾ ਹੈਗੀ ਹੈ। ਦਿੱਲੀ ਨੂੰ ਜਾ ਰਹੀ ਜਿਹੜੀ ਸੀ ਇੱਕ ਹਰਿਆਣਾ ਰੋਡਵੇਜ ਦੀ ਜਿਹੜੀ ਬੱਸ ਹੈ, ਉਸ ਬੱਸ ਨੂੰ ਜਿਹੜਾ ਸਵੇਰ ਦੀ ਘਟਨਾ ਸਾਢੇ ਅੱਠ ਵਜੇ ਦੇ ਕਰੀਬ ਦੀ ਇਹ ਘਟਨਾ, ਜੀਂਦ ਡਿਪੂ ਤੋਂ ਵਾਇਆ ਸੋਨੀਪਤ ਇਹ ਦਿੱਲੀ ਜਾਣ ਵਾਲੀ ਜਿਹੜੀ ਰੋਡਵੇਜ ਦੀ ਬੱਸ ਸੀ ਉਹ ਰਵਾਨਾ ਹੋਈ ਸੀ ਔਰ ਜਿਵੇਂ ਹੀ ਪਿੰਡ ਲਾਠ ਦੇ ਕੋਲੇ ਪਹੁੰਚਦੀ ਹੈ ਤਾਂ ਉੱਥੇ ਚਿੱਟੇ ਰੰਗ ਦੀ ਫੋਰਚੂਨਰ ਅਚਾਨਕ ਬੱਸ ਦੇ ਅੱਗੇ ਆ ਜਾਂਦੀ ਹੈ ਤੇ ਚਾਲਕ ਓਵਰਟੇਕ ਕਰਨ ਨਹੀਂ ਦਿੰਦਾ ਤੇ ਰੋਡਵੇਜ ਵਾਲਾ ਡਰਾਈਵਰ ਜਿਹੜਾ ਹਾਰਨ ਵਜਾ ਵਜਾ ਕੇ ਫੋਰਚੂਨਰ ਨੂੰ ਸਾਈਡ ਤੇ ਕਰਨ ਲਈ ਕਹਿੰਦਾ। ਡਰਾਈਵਰ ਖਿੜਕੀ ਦੇ ਵਿੱਚੋਂ ਦੇਖੋ ਕਿਵੇਂ ਪਿਸਤੌਲ ਲਹਿਰਾ ਰਿਹਾ ਤੇ ਚਾਲਕ ਨੂੰ ਗੱਡੀ ਪਿੱਛੇ ਰੁਕਣ ਦਾ ਇਸ਼ਾਰਾ ਕਰ ਰਿਹਾ ਕਿ ਰੱਖਣ ਦਾ ਇਸ਼ਾਰਾ ਕਰ ਰਿਹਾ, ਪਰ ਇਸ ਵੇਲੇ ਹੁਣ ਇਹ ਫਸ ਚੁੱਕਾ ਹੈ ਬੁਰੇ ਤਰੀਕੇ ਦੇ ਨਾਲ। ਗੱਡੀ ਜਿਹੜੀ ਹੈ ਫੋਰਚੂਨਰ ਦਿੱਲੀ ਦੀ ਦੱਸੀ ਜਾ ਰਹੀ ਹੈ, ਇਸ ਵੇਲੇ ਡਿਵਾਈਡਰ ਦੇ ਨਾਲ ਟਕਰਾ ਕੇ ਬੁਰੇ ਤਰੀਕੇ ਦੇ ਨਾਲ ਗੱਡੀ ਜਿਹੜੀ ਹੈ ਨੁਕਸਾਨੀ ਗਈ ਹੈ। ਡਰਾਈਵਰ ਵੀ ਪੁਲਿਸ ਦੇ ਕਬਜ਼ੇ 'ਚ ਹੈ ਔਰ ਅਗਲੀ ਕਾਰਵਾਈ ਜਿਹੜੀ ਹੈ ਦਿੱਲੀ ਪੁਲਿਸ ਕਰਨ ਜਾ ਰਹੀ ਹੈ। ਔਰ ਇਹਦੇ ਨਾਲ ਹੀ ਜਿਹੜੇ ਰੋਡਵੇਜ ਦੇ ਅਧਿਕਾਰੀ ਹੈ, ਆਓ ਜਾਣਦੇ ਉਹਨਾਂ ਨੇ ਕੀ ਕਿਹਾ।
इसका मार गया गाड़ी का।
ਐਫ I R ਕਢਵਾ ਦਿਓ
सुबह हमारी बस नंबर एच आर छप्पन जी वी सतहत्तर अट्ठाईस जींद से दिल्ली के लिए वाया सोनीपत के लिए चली थी और उस बस में जींद से आगे जाने के बाद गोहाना और सोनीपत के बीच में माछरी गांव के आसपास कोई फॉर्च्यूनर गाड़ी थी, जिसने बस के आगे गाड़ी को लगा के रिवॉल्वर लहराया, जैसे कि मेरे को चालक परिचालक ने बताया है। और उसके बाद वो गाड़ी को भगा के ले गया। आगे जाके वो गाड़ी पलट गई। हमारे बस वालों ने एक सौ बारह नंबर पे कॉल करके और उसको गाड़ी को भी और वो जो चला रहा था ड्राइवर, उनको पकड़वा दिया। दोनों सोनीपत थाने में। नहीं, वो बता रहे, जो चालक परिचालक ने बताया है, दारू के नशे में था वो और थाने में ही है। नहीं, वो कह रहे जी हमने लिखित में अपने रिपोर्ट दे दी है उन्हें, आगे की कार्रवाई पुलिस कर रही है। उन्होंने तो अभी यही बताया कि चालक और गाड़ी जो है वो दिल्ली के है। कानूनी कार्रवाई होनी चाहिए, कानूनी कार्रवाई पुलिस ने कर दी है। अब आगे जांच में पता चलेगा।